ਬਣਾਈ ਸੀ ਜਾਂ ਤੁਸੀਂ ਵੀਡੀਓ ਖੁਦ ਜਾਈ ਬਣਾ ਕੇ ਉੱਥੇ ਜਾ ਕੇ ਬਣਾਈ ਸੀ ਕਿ ਜਾਂ ਤੁਹਾਡੇ ਕਿਸੇ ਨੇ ਧਿਆਨ ਵਿੱਚ ਇਹ ਮਾਮਲਾ ਲਿਆਂਦਾ ਸੀ?
ਸਾਨੂੰ ਬਹੁਤ ਜ਼ਿਆਦਾ ਰਿਪੋਰਟਾਂ ਆ ਰਹੀਆਂ ਸੀ ਮੋਗੇ ਜ਼ਿਲ੍ਹੇ 'ਚ, ਕੋਟ ਈਸੇ ਖਾਂ ਤੋਂ ਸਾਡੀਆਂ ਟੀਮਾਂ ਐਕਟਿਵ ਆ। ਉੱਥੋਂ ਸਾਨੂੰ ਇਹ ਇਨਫੋਰਮੇਸ਼ਨ ਆ ਰਹੀ ਸੀ ਵੀ ਉੱਥੇ ਕੁਝ ਮੈਡੀਕਲ ਸਟੋਰਾਂ ਵਾਲੇ ਖੁੱਲ੍ਹੇਆਮ ਨਸ਼ਾ ਵੇਚਦੇ ਆ। ਜਦੋਂ ਅਸੀਂ ਰੈਲੀ ਕਰਦੇ ਹਾਂ ਨਸ਼ਿਆਂ ਦੇ ਖਿਲਾਫ 27 ਜਨਵਰੀ ਨੂੰ, ਤਾਂ ਉਹ ਸਮਾਪਤੀ ਤੇ ਸਾਨੂੰ ਇੱਕ ਨਾ ਕੁੜੀ ਮਿਲਦੀ ਹੈ ਜਿਹੜੀ ਕਿ ਪ੍ਰੈਗਾ ਦੇ ਖਾ ਕੇ ਓਵਰਡੋਜ਼ ਹੋਈ ਥਾਣੇ ਦੇ ਵਿੱਚ SHO madam ਨੂੰ ਬਿਆਨ ਕਰਦੀ ਹੈ ਵੀ ਕੌਣ ਮੈਨੂੰ ਨਸ਼ੇ ਤੇ ਲਾਇਆ ਕਿਸਨੇ ਤੇ ਕਿਸਨੇ ਮੈਨੂੰ ਦੇਹ ਵਪਾਰ 'ਚ ਧੱਕਿਆ ਤੇ ਆਪਣਾ ਕਿਹੜੇ ਮੈਡੀਕਲ ਸਟੋਰ ਤੋਂ ਮੈਂ ਨਸ਼ਾ ਲੈ ਕੇ ਆਇਆ। ਸਾਨੂੰ ਇੱਕ ਮਹੀਨਾ, FIR ਤੋਂ ਇੱਕ ਮਹੀਨਾ 3 ਦਿਨ ਬਾਅਦ ਪਤਾ ਲੱਗਦਾ ਵੀ ਪੁਲਿਸ ਨੇ ਸਾਨੂੰ ਵੀ ਇਹ ਪਰਚੇ ਦੇ ਵਿੱਚ ਨਾਮਜ਼ਦ ਕਰ ਦਿੱਤਾ। ਤੋਂ ਇੱਕ ਮਹੀਨਾ ਪਿੱਛੇ ਵੀ ਮੈਂ ਮੋਗੇ ਦੇ ਵਿੱਚ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਸੀ ਵੀ ਕਿਵੇਂ ਮੋਗੇ 'ਚ ਮੈਡੀਕਲ ਸਟੋਰਾਂ ਵਾਲੇ ਨਸ਼ਾ ਵੇਚ ਰਹੇ ਆ ਤੇ ਮੈਂ ਪੁਲਿਸ ਨੂੰ ਵੀ ਸਵਾਲ ਖੜੇ ਕੀਤੇ। ਅਸੀਂ ਤਾਂ ਘਰ ਘਰ ਨੂੰ ਨਸ਼ਾ ਵਿਰੋਧੀ ਬਣਾਉਣਾ ਚਾਹੁੰਦੇ ਆ, ਜਿੱਥੇ ਨਸ਼ਾ ਵਿਕਦਾ ਉੱਥੇ ਆਵਾਜ਼ ਚੱਕਦੇ ਆ, ਪਰ ਆਹ ਜਿਹੜੀ ਸਾਨੂੰ ਸਜ਼ਾ ਮਿਲੀ ਹੈ, ਪਹਿਲੀ ਵਾਰੀ ਮਿਲੀ ਹੈ ਆਵਾਜ਼ ਚੱਕਣ ਦੀ। ਅੱਜ ਹਾਲਾਤ ਇਹ ਪੈਦਾ ਹੋ ਗਏ ਭਗਵੰਤ ਮਾਨ ਜੀ ਸਰਕਾਰ ਦੇ, ਤੁਸੀਂ ਮੰਨ ਲਓ ਕੋਈ ਰੋਡ ਤੇ ਕਿਤੇ ਨਸ਼ਾ ਵਿਕ ਰਿਹਾ ਨਾ ਜਾਂ ਕੋਈ ਨਸ਼ਾ ਖਾ ਕੇ ਪਿਆ, ਤੁਸੀਂ ਉਹਦੀ ਵੀਡੀਓ ਬਣਾ ਕੇ ਜਨਤਕ ਕਰੋਗੇ, ਉਲਟਾ ਤੁਹਾਡੇ ਤੇ ਪਰਚਾ ਹੋ ਜਾਊ। ਦੇਖੋ ਜੀ, ਪਰਚਾ ਸਰਕਾਰ ਨੇ ਕਰਨਾ ਸੀਗਾ, ਉਹਨਾਂ ਦੀ ਮਨਸ਼ਾ ਸੀਗੀ ਵੀ ਅਸੀਂ ਸਰਕਾਰ ਦੀ ਨਲਾਇਕੀ ਤੇ ਜਿਹੜੀ ਸਰਕਾਰ ਦੀ ਜਿਹੜੀ ਫੇਲੀਅਰ ਨਾਲ ਲੋਕਾਂ ਨੂੰ ਦਿਖਾ ਸਕੀਏ। ਪਾਸੇ ਰੌਲਾ ਪਾਵਾਂਗੇ ਵੀ ਇੱਥੇ ਨਸ਼ਾ ਵਿਕਦਾ, ਤੇ ਜਿੱਥੇ ਸਾਨੂੰ ਨਸ਼ਾ ਕਰਨ ਵਾਲਾ ਕੋਈ ਨੌਜਵਾਨ ਜਾਂ ਕੁੜੀ ਮਿਲਦੀ ਆ, ਉਹਨੂੰ ਵੀ ਅਸੀਂ ਉਹਦੇ ਰਾਹੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਵਾਂਗੇ ਵੀ ਆਹ ਦੇਖੋ, ਆਹ ਹਜੇ ਵੀ ਨੌਜਵਾਨ ਜਿਹੜੇ ਨਸ਼ੇ ਦੇ ਆਦੀ ਆ, ਇਹ ਉਹਨਾਂ ਦਾ ਅਸੀਂ ਇਲਾਜ ਵੀ ਕਰਾਂਗੇ।
ਮੋਗਾ ਜ਼ਿਲ੍ਹਾ ਦੇ ਕੋਟ ਈਸੇ ਕੇ ਥਾਣੇ ਦੇ ਵਿੱਚ ਇੱਕ FIR ਦਰਜ ਕੀਤੀ ਜਾਂਦੀ ਹੈ ਡਿਜੀਟਲ ਮੀਡੀਆ ਦੇ ਪੱਤਰਕਾਰ ਅਤੇ ਇੱਕ ਸਮਾਜ ਸੇਵੀ ਉੱਪਰ। ਪਿਛਲੇ ਦਿਨਾਂ ਦੇ ਵਿੱਚ ਇੱਕ ਇਕੱਠ ਵੀ ਰੱਖਿਆ ਗਿਆ ਸੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੁਣ SIT ਗਠਨ ਕੀਤੀ ਗਈ ਹੈ। ਇਸ ਦੇ ਵਿੱਚ ਜਿਹੜਾ ਸ਼ਖਸ ਸੀਗਾ ਸੁਖਦੀਪ ਸਿੰਘ, ਜੋ ਸਮਾਜ ਸੇਵੀ ਹੈ, ਲਗਾਤਾਰ ਨਸ਼ਾ ਵਿਰੋਧੀ ਟੀਮ ਉਹ ਗਠਨ ਕੀਤੀ ਹੋਈ ਹੈ, ਉਹਨਾਂ ਵੱਲੋਂ ਉਪਰਾਲਾ ਕੀਤਾ ਹੈ, ਨਸ਼ਿਆਂ ਨੂੰ ਵਿੱਚੋਂ ਜਿਹੜਾ ਨੌਜਵਾਨ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਉਪਰਾਲਾ ਕੀਤਾ ਜਾਂਦਾ, ਉਹਨਾਂ ਉੱਪਰ ਵੀ ਇਹ ਮਾਮਲਾ ਦਰਜ ਕੀਤਾ। ਸਾਡੇ ਨਾਲ ਅੱਜ ਉਹ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਸੁਖਦੀਪ ਜੀ, ਆਪਾਂ ਗੱਲਬਾਤ ਕਰੀਏ ਤੇ ਇਹ ਵਾਕਿਆ ਕਿਵੇਂ ਦਾ ਸੀ, ਕਦੋਂ ਦਾ ਹੈਗਾ ਵੀ ਜਦੋਂ ਤੁਸੀਂ ਇਹ ਵੀਡੀਓ ਬਣਾਈ ਸੀ ਜਾਂ ਤੁਸੀਂ ਵੀਡੀਓ ਖੁਦ ਜਾਈ ਬਣਾ ਕੇ ਉੱਥੇ ਜਾ ਕੇ ਬਣਾਈ ਸੀ ਕਿ ਜਾਂ ਤੁਹਾਡੇ ਕਿਸੇ ਨੇ ਧਿਆਨ ਵਿੱਚ ਇਹ ਮਾਮਲਾ ਲਿਆਂਦਾ ਸੀ?
ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਅਸੀਂ ਨਾ ਜੀ ਇੱਕ ਸਾਨੂੰ ਬਹੁਤ ਜ਼ਿਆਦਾ ਰਿਪੋਰਟਾਂ ਆ ਰਹੀਆਂ ਸੀ ਮੋਗੇ ਜ਼ਿਲ੍ਹੇ 'ਚ, ਕੋਟ ਈਸੇ ਖਾਂ ਤੋਂ ਸਾਡੀਆਂ ਟੀਮਾਂ ਐਕਟਿਵ ਆ। ਉੱਥੋਂ ਸਾਨੂੰ ਇਹ ਇਨਫੋਰਮੇਸ਼ਨ ਆ ਰਹੀ ਸੀ ਵੀ ਉੱਥੇ ਕੁਝ ਮੈਡੀਕਲ ਸਟੋਰਾਂ ਵਾਲੇ ਖੁੱਲ੍ਹੇਆਮ ਨਸ਼ਾ ਵੇਚਦੇ ਆ ਤੇ ਅਸੀਂ ਉਹਨਾਂ ਦੇ ਵਿਰੋਧ ਵਿੱਚ ਫਿਰ ਇੱਕ 27 ਜਨਵਰੀ ਨੂੰ ਨਸ਼ਾ ਵਿਰੋਧੀ ਇੱਕ ਰੈਲੀ ਰੱਖੀ ਸੀ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਤਾਂ ਕਿ ਲੋਕ ਜਾਗਰੂਕ ਹੋਣ ਤੇ ਨਸ਼ਿਆਂ ਖਿਲਾਫ ਆਪਣੀ ਆਵਾਜ਼ ਚੁੱਕਣ। ਕੀ ਹੁੰਦਾ ਵੀ ਜਦੋਂ ਅਸੀਂ ਰੈਲੀ ਕਰਦੇ ਹਾਂ ਨਸ਼ਿਆਂ ਦੇ ਖਿਲਾਫ 27 ਜਨਵਰੀ ਨੂੰ, ਤਾਂ ਉਹ ਸਮਾਪਤੀ ਤੇ ਸਾਨੂੰ ਇੱਕ ਨਾ ਕੁੜੀ ਮਿਲਦੀ ਹੈ ਜਿਹੜੀ ਕਿ ਪ੍ਰੈਗਾ ਦੇ ਖਾ ਕੇ ਓਵਰਡੋਜ਼ ਹੋਈ ਫਿਰਦੀ ਸੀ। ਉੱਥੇ ਫਿਰ ਕੁਝ ਜਿਹੜੇ ਮੀਡੀਆ ਵਾਲੇ ਪੱਤਰਕਾਰ ਹੁੰਦੇ ਆ, ਠੀਕ ਆ, ਉਹ ਉੱਥੇ ਉਹਦੀ ਵੀਡੀਓ ਬਣਾ ਲੈਂਦੇ ਆ। ਹਾਲਾਂਕਿ ਮੈਂ ਉਹਦੀ ਵੀਡੀਓ ਨਹੀਂ ਬਣਾ ਰਿਹਾ ਸੀ, ਮੈਂ ਸਿਰਫ ਉਹਨੂੰ ਪੁੱਛ ਰਿਹਾ ਸੀ ਵੀ ਤੂੰ ਕਿਸ ਮੈਡੀਕਲ ਸਟੋਰ ਤੋਂ ਨਸ਼ਾ ਲੈ ਕੇ ਆਈ ਹੈ ਤੇ ਤੇਰਾ ਅਸੀਂ ਇਲਾਜ ਕਰਵਾਵਾਂਗੇ।
ਫਿਰ ਉੱਥੇ ਮੇਰੇ ਨਾਲ ਮਹਿੰਦਰਪਾਲ ਲੂੰਬਾ ਜੀ ਵੀ ਹੁੰਦੇ ਆ, ਜਿਹੜੇ ਸਮਾਜ ਸੇਵੀ ਤੇ ਨਾਲ ਪੱਤਰਕਾਰ ਆ, ਉਹ ਵੀ ਉਹਦੀ ਵੀਡੀਓ ਬਣਾ ਲੈਂਦੇ ਆ, ਹਨਾ। ਮਕਸਦ ਸਾਡਾ ਇਹੀ ਸੀ ਵੀ ਉਹ ਕੁੜੀ ਦਾ ਵੀ ਕਿੱਥੋਂ ਨਸ਼ਾ ਲੈ ਕੇ ਆਈ ਹੈ, ਮੈਡੀਕਲ ਸਟੋਰ ਵਾਲੇ ਦਾ ਪਤਾ ਲੱਗ ਜੇ ਤੇ ਇੱਕ ਕੁੜੀ ਦਾ ਇਲਾਜ ਹੋ ਜੇ ਤੇ ਪ੍ਰਸ਼ਾਸਨ ਦੇ ਧਿਆਨ ਵਿੱਚ ਆ ਜੇ। ਉਸ ਤੋਂ ਬਾਅਦ ਅਸੀਂ ਘਰੇ ਆ ਜਾਂਦੇ ਹਾਂ ਤੇ ਅਗਲੇ ਦਿਨ ਫਿਰ ਅਸੀਂ ਮੋਹਤਬਾਰ ਬੰਦਿਆਂ ਨੂੰ ਲੈ ਕੇ ਕੁੜੀ ਦੇ ਘਰੇ ਜਾਂਦੇ ਹਾਂ ਕੋਟ ਈਸੇ ਖਾਂ ਦੇ। ਫਿਰ SHO madam ਕੋਲੇ ਅਸੀਂ ਉਹਨੂੰ ਪੇਸ਼ ਕਰਦੇ ਹਾਂ ਤੇ ਉਹ ਉਹੀ ਸਟੇਟਮੈਂਟ ਕੁੜੀ ਜੋ ਪਹਿਲਾਂ ਮੀਡੀਆ ਨੂੰ ਦਿੱਤੀ ਹੈ, ਉਹੀ ਉਹ ਥਾਣੇ ਦੇ ਵਿੱਚ SHO madam ਨੂੰ ਬਿਆਨ ਕਰਦੀ ਹੈ ਵੀ ਕੌਣ ਮੈਨੂੰ ਨਸ਼ੇ ਤੇ ਲਾਇਆ ਕਿਸਨੇ ਤੇ ਕਿਸਨੇ ਮੈਨੂੰ ਦੇਹ ਵਪਾਰ 'ਚ ਧੱਕਿਆ ਤੇ ਆਪਣਾ ਕਿਹੜੇ ਮੈਡੀਕਲ ਸਟੋਰ ਤੋਂ ਮੈਂ ਨਸ਼ਾ ਲੈ ਕੇ ਆਉਣੀ ਆ। ਇਹ ਸਾਰਾ ਕੁਝ ਕਰਨ ਤੋਂ ਬਾਅਦ ਅਸੀਂ ਉਹਦਾ ਕੁੜੀ ਦਾ ਇਲਾਜ ਸ਼ੁਰੂ ਕਰਵਾ ਕੇ ਟੈਂਪਰੇਰੀ ਮੈਂ ਤੇ ਮਹਿੰਦਰਪਾਲ ਲੂੰਬਾ ਜੀ ਘਰੋਂ ਘਰੀ ਆ ਜਾਂਦੇ ਆ। ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ, ਸਾਨੂੰ ਐਂ ਹੁੰਦਾ ਵੀ ਹੁਣ ਪ੍ਰਸ਼ਾਸਨ ਆਪਦੀ ਕਾਰਵਾਈ ਜਿਹੜੀ ਬਣਦੀ ਹੈ ਕਰ ਦੂਗਾ, ਪਰ ਕੀ ਹੁੰਦਾ ਵੀ ਇੱਕ ਮਹੀਨੇ ਬਾਅਦ ਇੱਕ FIR launch ਹੁੰਦੀ ਹੈ 23 ਨੰਬਰ ਕੋਟ ਈਸੇ ਖਾਂ ਥਾਣੇ ਵਿੱਚ। ਉਹ FIR Manjeet ਜਿਹੜੀ ਜਨਾਨੀ ਉਹ ਤੋਂ ਦੇਹ ਵਪਾਰ ਦਾ ਧੰਦਾ ਕਰਾਉਂਦੀ ਹੁੰਦੀ ਆ ਤੇ ਇੱਕ ਜਿਹੜੀ ਉਹਦੀ ਕੁੜੀ ਆ ਉਹਦੇ ਖਿਲਾਫ, ਤੇ ਮੈਡੀਕਲ ਸਟੋਰ ਵਾਲਾ ਬੜੀ ਸਾਜ਼ਿਸ਼ ਤਹਿਤ ਜਾਂ ਚਲਾਕੀ ਨਾਲ ਕਹਿ ਲਈਏ, ਪਤਾ ਨਹੀਂ ਮਿਲੀ ਭੁਗਤ ਕਰਕੇ ਉਹ ਬਾਹਰ ਕੱਢ ਦਿੱਤਾ ਜਾਂਦਾ ਹੈ। ਤੇ ਇਹ ਦੋਨਾਂ ਖਿਲਾਫ ਜਦੋਂ FIR ਦਰਜ ਹੁੰਦੀ ਹੈ ਤੇ ਇਹਨਾਂ ਦੀ ਪੁਲਿਸ ਅਰੈਸਟ ਵੀ ਪਾ ਲੈਂਦੀ ਆ। ਅਰੈਸਟ ਪਾ ਕੇ ਉਹ ਜੇਲ੍ਹ ਭੇਜ ਦਿੱਤੇ ਜਾਂਦੇ ਆ ਤੇ ਉਦੋਂ ਬਾਅਦ ਫਿਰ ਇੱਕ ਵਾਰੀ ਇਹ ਮਾਮਲਾ ਠੰਡਾ ਹੋ ਜਾਂਦਾ। ਫਿਰ ਉਦੋਂ ਬਾਅਦ ਸਾਨੂੰ ਇੱਕ ਮਹੀਨਾ, FIR ਤੋਂ ਇੱਕ ਮਹੀਨਾ 30 3 ਦਿਨ ਬਾਅਦ ਪਤਾ ਲੱਗਦਾ ਵੀ ਪੁਲਿਸ ਨੇ ਸਾਨੂੰ ਵੀ ਇਹ ਪਰਚੇ ਦੇ ਵਿੱਚ ਨਾਮਜ਼ਦ ਕਰ ਲਿਆ। ਹਾਲਾਂਕਿ ਸਾਡਾ ਕਸੂਰ ਵੀ ਕੋਈ ਨਹੀਂ ਸੀਗਾ ਤੇ ਪੁਲਿਸ ਨੇ ਪੋਸਕੋ ਤੱਕ ਜਿਹੜੀ ਧਾਰਾ ਲਾ ਕੇ ਸਾਡੇ ਉਸੇ ਪਰਚੇ ਦੇ ਵਿੱਚ ਜਿਹੜਾ ਉਹ ਜਨਾਨੀ ਤੇ ਪਰਚਾ ਹੋਇਆ ਸੀ ਨਾ, ਉਸੇ ਪਰਚੇ 'ਤੇ ਸਾਨੂੰ ਵੀ ਨਾਮਜ਼ਦ ਕਰ ਲੈਂਦੀ ਹੈ।
ਇਹ ਜੇ ਗੱਲ ਕਰੀਏ ਜਿਵੇਂ ਹੁਣ ਮਹਿੰਦਰਪਾਲ ਲੂੰਬਾ ਨੇ, ਉਹਨਾਂ ਤੇ ਵੀ, ਕਿਉਂਕਿ ਉਹ ਡਿਜੀਟਲ ਮੀਡੀਆ ਨਾਲ ਸੰਬੰਧਿਤ ਹਨ ਨਾ, ਉਹਨਾਂ ਦਾ ਕੰਮ ਸੀ, ਉਹਨਾਂ ਨੇ ਖਬਰ ਜੋ ਉੱਥੇ ਦਿਖਾਈ ਹੈ। ਤੁਹਾਡਾ ਕੰਮ ਸੀ ਜੋ ਪੰਜਾਬ ਦੇ ਵਿੱਚ ਜੋ ਨਸ਼ੇ ਦਾ ਦਲਦਲ ਹੈਗਾ, ਸਰਕਾਰਾਂ ਦਾਅਵਾ ਕਰਦੀਆਂ, ਤੇ ਤੁਸੀਂ ਅੱਗੇ ਲਿਆਦਾ। ਕੀ ਲੱਗਦਾ ਕਿ ਇਸੇ ਚੀਜ਼ ਕਰਕੇ ਜਿਹੜਾ ਇਹ ਉਹਨੂੰ ਰਾਸ ਨਹੀਂ ਆਇਆ ਕਿ ਇੱਕ ਪਾਸੇ ਤਾਂ ਸਰਕਾਰ ਨੇ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ ਤੇ ਫਿਰ ਦੂਜਾ ਪਾਸੇ ਤੁਸੀਂ ਤਾਂ ਸਾਹਮਣੇ ਲਿਆਂਦਾ, ਤੁਹਾਡੇ ਤੇ ਫਿਰ ਮਾਮਲਾ ਦਰਜ ਕਰਤਾ, ਨਾਲ ਉਹ ਵੀ ਐਕਟ ਵੀ ਪੋਸਕੋ ਲਾਇਆ ਇੱਕ ਨਾਲ?
ਬਿਲਕੁਲ ਜੀ, ਇਦੂੰ ਜੇ ਘਟਨਾ ਦੀ ਆਪਾਂ ਗੱਲ ਕਰੀਏ, ਇਦੂੰ ਇੱਕ ਮਹੀਨਾ ਪਿੱਛੇ ਵੀ ਮੈਂ ਮੋਗੇ ਦੇ ਵਿੱਚ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਸੀ ਵੀ ਕਿਵੇਂ ਮੋਗੇ 'ਚ ਮੈਡੀਕਲ ਸਟੋਰਾਂ ਵਾਲੇ ਨਸ਼ਾ ਵੇਚ ਰਹੇ ਆ। ਤੇ ਮੈਂ ਪੁਲਿਸ ਨੂੰ ਵੀ ਸਵਾਲ ਖੜੇ ਕੀਤੇ ਸੀ ਵੀ ਤੁਸੀਂ ਜਦੋਂ ਮੰਨ ਲਓ ਛਾਪਾ ਮਰਾਉਣ ਦੀ, ਰੇਡ ਕਰਾਉਣ ਦੀ ਗੱਲ ਕਰਦੇ ਆ, ਤੁਹਾਡੇ ਤੋਂ ਟੀਮ ਮੰਗਦੇ ਆ, ਤਾਂ ਪੁਲਿਸ ਡਰੱਗ ਇੰਸਪੈਕਟਰ ਦੀ ਮੰਗ ਕਰਦੀ ਆ। ਉਸ ਤੋਂ ਬਾਅਦ ਕੀ ਹੋਇਆ ਵੀ ਜਿਹੜੇ ਮਹਿੰਦਰਪਾਲ ਲੂੰਬਾ ਜੀ ਆ, ਉਹ ਵੀ ਉਹ ਜਿਹੜੇ ਉੱਥੋਂ ਦੇ ਰਾਜਨੀਤਿਕ ਕੁਝ ਲੋਕ ਆ, MLA, ਉਹਨਾਂ ਦੇ ਸਕੈਮ ਬਹੁਤ ਕੱਢ ਰਹੇ ਸੀਗੇ, ਉਹ ਵੀ ਉਹਨਾਂ ਦੇ ਟਾਰਗੇਟ ਤੇ ਸੀ, ਹਨਾ। ਇਹ ਅਸੀਂ ਦੋਨੇ ਹੀ ਪਿਛਲੇ 1-2 ਮਹੀਨਿਆਂ ਤੋਂ ਅਸੀਂ ਉਹਨਾਂ ਦੀ ਰਡਾਰ ਦੇ ਵਿੱਚ ਸੀਗੇ। ਉਹ ਚਾਹੁੰਦੇ ਸੀ ਵੀ ਕਿਵੇਂ ਨਾ ਕਿਵੇਂ ਇਹਨਾਂ ਦੀ ਆਵਾਜ਼ ਬੰਦ ਕਰੀਏ ਤਾਂ ਇਹਨਾਂ ਨੂੰ ਆਪਾਂ ਪਾਸੇ ਕਰੀਏ। ਉਸ ਤੋਂ ਬਾਅਦ ਜਦੋਂ ਇਹ ਸਾਰੀ ਘਟਨਾ ਹੁੰਦੀ ਕੋਟ ਈਸੇ ਖਾਂ ਵਾਲੀ, ਤੁਸੀਂ ਇਹ ਵੇਖੋ ਵੀ ਐਦੂੰ ਜ਼ਿਆਦਾ ਜ਼ਿਆਦਤੀ ਕੀ ਹੋਊਗੀ। ਚਲੋ ਮੰਨਦੇ ਹਾਂ ਵੀ ਜੇ ਪੱਤਰਕਾਰ ਵੀਰ ਨੇ, ਲੂੰਬਾ ਜੀ ਨੇ ਵੀਡੀਓ ਬਣਾਈ ਕੁੜੀ ਦੀ, ਜੋ ਰੂਲ ਮੁਤਾਬਕ ਜੇ ਵਾਇਰਲ ਵੀ ਹੋ ਗਈ, ਤਾਂ ਫਿਰ ਵੀ ITI act ਦਾ ਪਰਚਾ ਜੋ ਬਣਦਾ ਸਾਡੇ ਤੇ ਉਹ ਦੇ ਦਿੰਦੇ, ਸਾਨੂੰ ਕੋਈ ਇਤਰਾਜ਼ ਨਹੀਂ ਸੀਗਾ। ਪਰ ਪੋਕਸੋ ਲਾ ਦੇਣੀ ਇੱਕ, ਉਸ ਤੋਂ ਬਾਅਦ ਕੋਈ ਟ੍ਰੈਫਿਕ ਮੋਰਲ, ਇਹ ਉਹ, ਸਾਨੂੰ ਤਾਂ ਧਾਰਾਂ ਦਾ ਹੀ ਨਹੀਂ ਪਤਾ ਕਿਹੜੀ ਕਿਹੜੀ ਲਾਤੀ, ਜੋ ਬਿਲਕੁਲ ਹੀ ਨਜਾਇਜ਼ ਆ।
ਉਹ ਦੇਖਿਆ ਗਿਆ ਸੀ ਉਹ ਵੀਡੀਓ ਦੇ ਵਿੱਚ ਉਹ ਤੁਸੀਂ ਲੜਕੀ ਦਾ ਮੂੰਹ ਦਿਖਾਇਆ ਸੀਗਾ ਕਿ ਜਾਂ ਉਹਦੀ ਜੀ ਕੋਈ ਪਹਿਚਾਣ?
ਨਹੀਂ। ਕੋਈ ਵੀਡੀਓ ਤੁਸੀਂ ਹੁਣ ਵੀ ਜਾ ਕੇ ਉਹ ਉਹਨਾਂ ਦੇ ਪੇਜ ਤੇ ਪਈਆਂ ਮਹਿੰਦਰਪਾਲ ਲੂੰਬਾ ਜੀ ਦੀ ਜਿਹੜੇ GDB news ਆ, ਤੁਸੀਂ ਜਿਹੜੀਆਂ ਮਰਜ਼ੀ ਉਹਨਾਂ ਦੀਆਂ ਜਿਹੜੀਆਂ ਦੋ ਵੀਡੀਓ ਬਣਾਈਆਂ ਕੁੜੀ ਦੀਆਂ, ਜਦੋਂ ਮਰਜ਼ੀ ਚੈੱਕ ਕਰ ਲਓ। ਜੋ ਪ੍ਰੋਟੋਕੋਲ ਬਣਦੇ ਆ ਹਨਾ, ਮੰਨ ਲਓ ਇੱਕ ਨਸ਼ਾ ਕਰਨ ਵਾਲੇ ਦੇ ਪ੍ਰੋਟੋਕੋਲ ਹੁੰਦੇ ਆ, ਆਪਾਂ ਵੀਡੀਓ ਕਿਵੇਂ ਪਾਉਣੀ, ਉਹ ਸਾਰੇ ਉਹਨਾਂ ਨੇ ਪੂਰੇ ਕੀਤੇ। ਪਰ ਫਿਰ ਵੀ ਕਿਉਂ ਸਾਨੂੰ ਨਾਮਜ਼ਦ ਕੀਤਾ ਗਿਆ? ਇਹ ਇੱਕ ਸਾਜ਼ਿਸ਼ ਤਹਿਤ ਕੀਤਾ ਗਿਆ, ਕਿਉਂਕਿ ਅਸੀਂ ਉਹ ਨਹੀਂ ਚਾਹੁੰਦੇ ਸੀ, ਉਹ ਮੈਨੂੰ ਇਹ ਨਹੀਂ ਚਾਹੁੰਦੇ ਸੀ ਵੀ ਮੈਂ ਵਾਰ-ਵਾਰ ਆ ਕੇ ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ ਸਵਾਲ ਕਰਾਂ ਵੀ ਮੈਡੀਕਲ ਸਟੋਰਾਂ ਵਾਲੇ ਕਿਉਂ ਨਸ਼ਾ ਵੇਚ ਰਹੇ ਆ। ਤੇ ਉੱਥੇ ਵੇਖ ਵੀ ਬਹੁਤ ਰਿਹਾ ਹਜੇ ਵੀ ਧੜੱਲੇ ਨਾਲ। ਕੱਲ ਵੀ ਪਰਸੋਂ ਵੀ ਇੱਕ 11 ਲੱਖ ਗੋਲੀ ਫੜੀ ਗਈ ਆ। ਤੇ ਇੱਕ ਤੁਹਾਨੂੰ ਹੋਰ ਮੈਂ ਐਡ ਕਰਨਾ ਚਾਹੁੰਦਾ, ਜਿਹੜਾ ਉਹ ਮੈਡੀਕਲ ਸਟੋਰ ਵਾਲਾ ਸੀ ਪ੍ਰੇਮ, ਉਹ ਵੀ ਹੁਣ ਪਰਸੋਂ ਚੌਥੇ ਪੁਲਿਸ ਨੇ ਫੜਿਆ ਤੇ 85 ਤੇ 90 ਗੋਲੀਆਂ ਜੀਭ ਵਾਲੀਆਂ ਰੱਖਣ ਵਾਲੀਆਂ, ਜਿਹੜੀ ਕੋਈ ਪ੍ਰਾਈਵੇਟ ਮੈਡੀਕਲ ਸਟੋਰ ਵਾਲਾ ਵੇਚ ਹੀ ਨਹੀਂ ਸਕਦਾ, ਉਹ ਵੀ ਫੜੀਆਂ, ਹੁਣ ਉਹ ਸੀਲ ਹੋਇਆ ਮੈਡੀਕਲ ਸਟੋਰ। ਤੇ ਇਹੀ ਅਸੀਂ ਆਵਾਜ਼ ਚੱਕਦੇ ਸੀ ਵੀ ਨਸ਼ਿਆਂ ਵਿਰੁੱਧ ਯੁੱਧ ਤੇ ਸਾਡੀ ਹੁਣ 7 ਸਾਲ ਤੋਂ ਹੀ ਕੰਮ ਕਰ ਰਹੇ ਹਾਂ ਨਸ਼ਿਆਂ ਖਿਲਾਫ, ਤੇ ਅਸੀਂ ਤਾਂ ਘਰ ਘਰ ਨੂੰ ਨਸ਼ਾ ਵਿਰੋਧੀ ਬਣਾਉਣਾ ਚਾਹੁੰਦੇ ਹਾਂ, ਜਿੱਥੇ ਨਸ਼ਾ ਵਿਕਦਾ ਉੱਥੇ ਆਵਾਜ਼ ਚੱਕਦੇ ਹਾਂ। ਪਰ ਆਹ ਜਿਹੜੀ ਸਾਨੂੰ ਸਜ਼ਾ ਮਿਲੀ ਹੈ, ਪਹਿਲੀ ਵਾਰੀ ਮਿਲੀ ਹੈ ਆਵਾਜ਼ ਚੱਕਣ ਦੀ।
ਕੀ ਲੱਗਦਾ ਨਹੀਂ ਕਿ ਸਰਕਾਰ ਕਹਿ ਰਹੀ ਹੈ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ, ਤੁਸੀਂ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ, ਉਹ ਸਰਕਾਰ ਕ੍ਰੈਡਿਟ ਆਪ ਲੈਣਾ ਚਾਹੁੰਦੀ ਹੈ ਵੀ ਤੁਸੀਂ ਦੱਸ ਕੇ ਜੇ ਹੁਣ ਤੁਸੀਂ ਵੀ ਕਾਰਵਾਈ ਉਹਨਾਂ ਤੇ ਹੁਣ ਕੀਤੀ ਹੈ, ਵੀ ਉਸ ਸਮੇਂ ਤੁਸੀਂ ਕਿਹਾ ਸੀ ਉਦੋਂ ਕਾਰਵਾਈ ਨਹੀਂ ਹੋਈ, ਤੇ ਹੁਣ ਸਰਕਾਰ ਆਪ ਕ੍ਰੈਡਿਟ ਲੈਣਾ ਚਾਹੁੰਦੀ ਜਾਂ ਪ੍ਰਸ਼ਾਸਨ ਲੈਣਾ ਚਾਹੁੰਦਾ ਕਿ ਅਸੀਂ ਕਾਰਵਾਈ ਕਰਾਂਗੇ, ਹੋਰ ਕੋਈ ਕਾਰਵਾਈ ਨਾ ਕਰੇ?
ਬਿਲਕੁਲ ਜੀ, ਤੁਸੀਂ ਅੱਜ ਹਾਲਾਤ ਇਹ ਪੈਦਾ ਹੋ ਗਏ ਭਗਵੰਤ ਮਾਨ ਜੀ ਸਰਕਾਰ ਦੇ, ਤੁਸੀਂ ਮੰਨ ਲਓ ਕੋਈ ਰੋਡ ਤੇ ਕਿਤੇ ਨਸ਼ਾ ਵਿਕ ਰਿਹਾ ਨਾ, ਜਾਂ ਕੋਈ ਨਸ਼ਾ ਖਾ ਕੇ ਪਿਆ, ਤੁਸੀਂ ਉਹਦੀ ਵੀਡੀਓ ਬਣਾ ਕੇ ਜਨਤਕ ਕਰੋਗੇ, ਉਲਟਾ ਤੁਹਾਡੇ ਤੇ ਪਰਚਾ ਹੋ ਜਾਊਗਾ। ਉਹ ਇਸ ਗੱਲ ਤੇ ਨਹੀਂ ਹੋਊਗਾ ਵੀ ਤੁਸੀਂ ਵੀਡੀਓ ਕਿਉਂ ਬਣਾ ਕੇ ਕੀਤੀ, ਉਹ ਇਸ ਕਰਕੇ ਹੋਊਗਾ ਵੀ ਤੁਸੀਂ ਸਰਕਾਰ ਦੀ ਨਲਾਇਕੀ ਜਾਂ ਨਾਕਾਮੀ ਕਿਉਂ ਦਿਖਾਈ, ਹਨਾ। ਤੇ ਇਹ ਤਾਂ ਫਿਰ ਇੱਥੋਂ ਐਦਾਂ ਤਾਂ ਫਿਰ ਸਰਕਾਰ ਦਾ ਬਹੁਤ ਬੁਰਾ ਰਵੱਈਆ, ਕਿਉਂਕਿ ਇੱਕ ਪਾਸੇ ਤਾਂ ਭਗਵੰਤ ਮਾਨ ਜੀ ਵੱਡੇ ਵੱਡੇ ਬੋਰਡ ਲਾਏ ਪਏ ਉਹਨਾਂ ਨੇ ਸਾਰੇ ਸ਼ਹਿਰਾਂ 'ਚ, ਤੁਸੀਂ ਦੇਖੋ ਵੀ ਜੇ ਕੋਈ ਨਸ਼ਾ ਵੇਚਦਾ ਜਾਂ ਕੋਈ ਨਸ਼ਾ ਕਰਦਾ ਤੇ ਮੈਨੂੰ ਆਹ WhatsApp ਤੇ ਤੁਸੀਂ ਜਾਣਕਾਰੀ ਭੇਜੋ, ਤੁਹਾਡੀ ਗੁਪਤ ਰੱਖੀ ਜਾਊਗੀ। ਤੇ ਇੱਕ ਪਾਸੇ ਸਾਡੇ ਵਰਗੇ ਜਿਹੜੇ 7 ਸਾਲਾਂ ਤੋਂ ਕੰਮ ਹੀ ਇਹ ਕਰ ਰਹੇ ਆ, ਸਾਡੀਆਂ ਕਮੇਟੀਆਂ ਸਾਰੇ ਪੰਜਾਬ 'ਚ ਚੱਲ ਰਹੀਆਂ ਨਸ਼ਾ ਵਿਰੋਧੀ, ਤੇ ਮਹਿੰਦਰਪਾਲ ਲੂੰਬਾ ਜੀ ਜੋ ਵਿਸਲ ਬਲੋਅਰ ਆ, ਸਮਾਜ ਸੇਵੀ ਹਨਾ, ਉਹ ਵੀ ਲੋਕਾਂ ਦੇ ਮੁੱਦੇ ਚੱਕਦੇ ਆ। ਤੇ ਅਸੀਂ ਸਾਡੇ ਵਰਗੇ ਲੋਕ ਜਦੋਂ ਸਰਕਾਰ ਨੂੰ ਦੱਸਦੇ ਆ ਵੀ ਫਲਾਨਾ ਬੰਦਾ ਨਸ਼ਾ ਵੇਚਦਾ ਜਾਂ ਆਹ ਬੰਦਾ ਨਸ਼ਾ ਕਰਕੇ ਦੇਖੋ ਕੀ ਹਾਲ ਆ, ਕੁੜੀਆਂ ਤੱਕ ਨਸ਼ੇ 'ਚ ਆਦੀ ਹੋ ਗਈਆਂ, ਫਿਰ ਸਾਡੇ ਤੇ ਹੀ ਉਲਟੇ ਪਰਚੇ ਹੁੰਦੇ ਆ। ਤੇ ਇਹ ਤੁਸੀਂ ਆਪ ਹੀ ਦੇਖ ਲਓ ਫਿਰ ਸਰਕਾਰ ਦੋ ਪਾਸੇ ਕਿਉਂ ਚੱਲ ਰਹੀ ਹੈ।
ਲੱਗਦਾ ਕਿ ਜੋ ਹੁਣ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜਾਂ ਆਪਾਂ ਫਰੀਦਕੋਟ ਦੀ ਵੀ ਗੱਲ ਕਰੀਏ, ਫਰੀਦਕੋਟ ਦੇ ਵਿੱਚ ਵੀ ਕਈ ਮੁਕੱਦਮੇ ਦਰਜ ਹੋ ਗਏ ਨੇ, ਨਸ਼ਾ ਤਸਕਰ ਵੱਡੇ ਫੜੇ ਗਏ ਨੇ, ਕਿ ਲੱਗਦਾ ਕਿ ਇਹ 'ਚ ਇਹ ਵਾਕਈ ਠੱਲ ਪਈ ਹੈ ਚੀਜ਼ ਤੇ?
ਨਹੀਂ ਜੀ, ਠੱਲ ਤਾਂ ਦੇਖੋ ਮੈਂ ਇਹ ਨਹੀਂ ਕਹਿ ਸਕਦਾ ਵੀ 100% ਪਈ ਆ, ਚਲੋ ਥੋੜਾ ਬਹੁਤਾ 10-20% ਫਰਕ ਹੈ, ਪਰ ਫਰੀਦਕੋਟ ਦੇ ਵਿੱਚ ਵੀ ਹੁਣ ਬਹੁਤ ਨਸ਼ਾ ਵਿਕ ਰਿਹਾ। ਭੋਲੂਵਾਲ ਰੋਡ ਤੇ ਕੱਲ੍ਹ ਹੀ ਮੈਨੂੰ ਮੈਸੇਜ ਆਇਆ, ਮੈਂ ਹੁਣ ਪੁਲਿਸ ਨੂੰ ਵੀ ਜਾਣਕਾਰੀ ਭੇਜੀ ਸੀ, ਐਸਐਸਪੀ ਮੈਡਮ ਨੂੰ ਵੀ ਭੇਜੀ ਆ ਵੀ ਭੋਲੂਵਾਲ ਰੋਡ ਤੇ ਫਿਰ ਨਸ਼ਾ ਵਿਕਣ ਲੱਗ ਗਿਆ। ਚਿੱਟਾ ਤਾਂ ਉਵੇਂ ਸਪਲਾਈ ਹੋ ਰਹੀ ਆ। ਅਸੀਂ ਤਾਂ ਇਹਨਾਂ ਨੂੰ ਇੱਕ ਬੇਨਤੀ ਕਰਦੇ ਆ ਵੀ ਤੁਸੀਂ ਜਿਵੇਂ ਹਾਈਟੈਕ ਨਾਕੇ ਲਾਉਣੇ ਹੋ, ਹੁਣ ਕੱਲ ਡੀਜੀਪੀ ਸਾਹਿਬ ਵੀ ਕਹਿ ਰਹੇ ਸੀ ਵੀ ਫਰੀਦਕੋਟ ਟੀਮ ਬਹੁਤ ਵਧੀਆ ਕੰਮ ਕਰ ਰਹੀ ਆ, ਤੇ ਕਿਉਂ ਨਾ ਇਹ ਜਿਵੇਂ ਸ਼ਾਮ ਨੂੰ 7 ਵਜੇ ਤੋਂ ਨਾਕੇ ਸ਼ੁਰੂ ਹੁੰਦੇ, ਸਾਰੇ ਸ਼ਹਿਰ ਨੂੰ ਸੀਲ ਕਰ ਦੇਣ। ਜੇ ਕੋਈ ਮੰਨ ਲਓ ਅੰਦਰ ਇੱਕ ਚਿੜੀ ਵੀ ਆਉਂਦੀ ਹੈ ਤੇ ਉਹ ਵੀ ਚੈੱਕ ਹੋ ਕੇ ਆਵੇ ਕੋਈ ਵੀ ਚੀਜ਼। ਤੇ ਜੇ ਸਵੇਰ ਤੋਂ ਲੈ ਕੇ ਸ਼ਾਮ ਤੱਕ 12 ਘੰਟੇ ਵਾਸਤੇ ਸਾਰੇ ਸ਼ਹਿਰ ਸੀਲ ਹੋਣ ਤੇ ਨਸ਼ਾ ਅੰਦਰ ਕਿਵੇਂ ਆਉਂਦਾ, ਇਹ ਤਾਂ ਸਮਝ ਨਹੀਂ ਆਉਂਦੀ। ਬਾਕੀ ਮੈਂ ਇਹ ਵੀ ਬੇਨਤੀ ਕਰਦਾ ਵੀ ਕੁਛ ਕਾਲੀਆਂ ਭੇਡਾਂ ਵੀ ਪੁਲਿਸ ਦੇ ਵਿੱਚ, ਹੁਣ ਤੁਸੀਂ ਪਿਛਲੇ ਹਫ਼ਤੇ ਦੇਖਿਆ ਹੀ ਆ ਕਿਵੇਂ ਉਹ ਥਾਰ ਵਾਲੀ ਬੀਬੀ ਫੜੀ ਗਈ ਆ, ਹਨਾ। ਇਹੋ ਜਿਹੇ ਪਹਿਲਾਂ ਜਿਹੜੇ ਭ੍ਰਿਸ਼ਟ ਪੁਲਿਸ ਮੁਲਾਜ਼ਮ ਆ ਉਹਨਾਂ ਨੂੰ ਪਾਸੇ ਕੀਤਾ ਜਾਵੇ ਤੇ ਥਾਣਿਆਂ ਦੇ ਵਿੱਚ ਜਾਂ ਜਿਹੜੇ ਆਪਣੇ ਮੇਨ ਜਿਹੜੇ ਇਹ ਐਂਟੀ ਨਾਰਕੋਟਿਕ ਸੈੱਲ ਜਿਹੜਾ ਇੰਚਾਰਜ ਆ ਮਹਿਕਮਾ, ਇਹਦੇ ਵਧੀਆ ਅਫਸਰ ਜਿਹੜੇ ਇਮਾਨਦਾਰ ਆ, ਜੋ ਸੀਰੀਅਸ ਹੋ ਕੇ ਕੰਮ ਕਰਨਾ ਚਾਹੁੰਦੇ, ਉਹਨਾਂ ਨੂੰ ਲਾਇਆ ਜਾਵੇ, ਫਿਰ ਨਸ਼ਾ ਮੁਕਤ ਹੋਵੇਗਾ ਪੰਜਾਬ।
ਤੁਸੀਂ ਜਿਵੇਂ ਆਵਾਜ਼ ਚੁੱਕੀ, ਇੱਕ ਲੜਕੀ ਨੂੰ ਨਸ਼ੇ ਚੋਂ ਦਲਦਲ ਕੱਢਣ ਤੇ ਕੋਸ਼ਿਸ਼ ਕੀਤੀ, ਤੁਹਾਡੇ ਤੇ ਪਰਚਾ ਹੋਇਆ, ਤੁਹਾਡੇ ਸਾਥੀ ਤੇ ਜੋ ਮਿੰਦਰਾ ਲੂੰਬਾ ਨੇ, ਉਹਨਾਂ ਤੇ ਪਰਚਾ ਹੋਇਆ। ਕੀ ਹੁਣ ਵੀ ਅੱਗੇ ਆਵਾਜ਼ ਚੁੱਕਦੇ ਰਹੋਗੇ ਤੇ ਜਾਂ ਫਿਰ ਇੱਕ ਵਾਰੀ ਕੰਮ ਰੋਕੋਗੇ?
ਨਹੀਂ ਨਹੀਂ, ਦੇਖੋ ਜੀ, ਪਰਚਾ ਸਰਕਾਰ ਨੇ ਕਰਨਾ ਸੀਗਾ, ਉਹਨਾਂ ਦੀ ਮਨਸ਼ਾ ਸੀਗੀ ਵੀ ਅਸੀਂ ਸਰਕਾਰ ਦੀ ਨਲਾਇਕੀ ਤੇ ਜਿਹੜੀ ਸਰਕਾਰ ਦੀ ਜਿਹੜੀ ਫੇਲੀਅਰ ਨਾ ਲੋਕਾਂ ਨੂੰ ਦਿਖਾ ਸਕੀਏ। ਪਰ ਅਸੀਂ ਆਵਾਜ਼ ਚੱਕਦੇ ਰਵਾਂਗੇ। ਜਿੱਥੇ ਸਾਨੂੰ ਨਸ਼ਾ ਵਿਕਦਾ ਦਿਖਿਆ, ਅਸੀਂ ਫੇਸਬੁੱਕ ਤੇ ਵੀ ਪਾਵਾਂਗੇ, ਲੋਕਾਂ ਪ੍ਰੈਸ ਨੂੰ ਵੀ ਦੱਸਾਂਗੇ ਤਾਂ ਪੁਲਿਸ ਨੂੰ ਵੀ ਦੱਸਾਂਗੇ। ਅਸੀਂ ਹਰ ਪਾਸੇ ਰੌਲਾ ਪਾਵਾਂਗੇ ਵੀ ਇੱਥੇ ਨਸ਼ਾ ਵਿਕਦਾ, ਤੇ ਜਿੱਥੇ ਸਾਨੂੰ ਨਸ਼ਾ ਕਰਨ ਵਾਲਾ ਕੋਈ ਨੌਜਵਾਨ ਜਾਂ ਕੁੜੀ ਮਿਲਦੀ ਆ, ਉਹਨੂੰ ਵੀ ਅਸੀਂ ਉਹਦੇ ਰਾਹੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਵਾਂਗੇ ਵੀ ਆਹ ਦੇਖੋ, ਆਹ ਹਜੇ ਵੀ ਨੌਜਵਾਨ ਜਿਹੜੇ ਨਸ਼ੇ ਦੇ ਆਦੀ ਆ, ਇਹ ਉਹਨਾਂ ਦਾ ਅਸੀਂ ਇਲਾਜ ਵੀ ਕਰਾਵਾਂਗੇ, ਪਰ ਆਵਾਜ਼ ਨਹੀਂ ਅਸੀਂ ਬੰਦ ਕਰਾਂਗੇ।
ਮੈਂ ਇੱਕ ਗੱਲ ਕਰਦਾ, ਤੁਸੀਂ ਉਹ ਲੜਕੀ ਨੇ ਤੁਹਾਨੂੰ ਸਾਰਾ ਦੱਸਿਆ ਵੀ ਮੇਰੇ ਨਾਲ ਇੱਦਾਂ ਇੱਦਾਂ ਹੁੰਦਾ, ਤੁਸੀਂ ਉਹਦਾ ਸਾਥ ਦਿੱਤਾ, ਉਹਦੀ ਆਵਾਜ਼ ਚੁੱਕੀ ਆ ਵੀ ਚਲੋ ਪ੍ਰਸ਼ਾਸਨ ਕਾਰਵਾਈ ਕਰੇ। ਕੀ ਲੱਗਦਾ ਕਿ ਅੱਗੇ ਤੋਂ ਵੀ ਲੋਕ ਇਹ ਜਿਵੇਂ ਹੁਣ ਉਹ ਤੁਹਾਡੇ ਉਲਟੇ ਮਗਰੋਂ ਨੇ ਬਿਆਨ ਦਿੱਤੇ ਵੀ ਮੈਨੂੰ ਇਸਦਾ ਇੱਦਾਂ ਲੈ ਕੇ ਮੇਰੇ ਘਰਦਿਆਂ ਨੂੰ ਧਮਕੀਆਂ ਦਿੱਤੀਆਂ, ਕੀ ਲੱਗਦਾ ਕਿ ਗਾਂਹ ਨੂੰ ਫਿਰ ਲੋਕ ਜਿਵੇਂ ਤੁਸੀਂ ਮਦਦ ਕੀਤੀ, ਚਲੋ ਤੁਸੀਂ ਜਥੇਬੰਦੀ ਤੌਰ ਤੇ ਮਦਦ ਕਰਦੇ ਰਹਿੰਦੇ ਹੋ, ਕਿ ਆਮ ਲੋਕ ਮਦਦ ਕਰ ਪਾਉਣਗੇ ਅਜਿਹੇ ਲੋਕਾਂ ਦੀ ਜੇ ਉਹ ਜਿਹੜੇ ਮਦਦ ਕਰਦੇ ਆ ਉਹਨਾਂ ਦੇ ਉਲਟ ਬਿਆਨ ਦੇ ਦਿੰਦੇ?
ਇਸੇ ਕਰਕੇ ਤਾਂ ਬਾਈ ਜੀ ਜਿਹੜੀ ਇਹ ਮੁਹਿੰਮ ਜਿਹੜੀ ਇਹ ਕਾਮਯਾਬ ਨਹੀਂ ਹੁੰਦੀ ਪੰਜਾਬ 'ਚ। ਸਗੋਂ ਦੀ ਸਰਕਾਰ ਪੰਜਾਬ ਭਗਵੰਤ ਮਾਨ ਜੀ ਨੂੰ ਤਾਂ ਇਹ ਚਾਹੀਦਾ ਵੀ ਜਿੰਨੇ ਵੀ ਅੱਜ ਪੰਜਾਬ ਦੇ ਵਿੱਚ, ਮੈਂ ਇਕੱਲਾ ਨਹੀਂ, ਬਹੁਤ ਹਜ਼ਾਰਾਂ ਲਾ ਲਓ ਜ਼ਿਲ੍ਹਿਆਂ ਦੇ ਵਿੱਚ ਕਮੇਟੀਆਂ, ਪਿੰਡਾਂ ਲੈਵਲ ਤੇ ਵੀ ਕਮੇਟੀਆਂ ਨਸ਼ਿਆਂ ਦੇ ਖਿਲਾਫ ਕੰਮ ਕਰ ਰਹੀਆਂ। ਭਗਵੰਤ ਮਾਨ ਜੀ ਉਹਨਾਂ ਨੂੰ ਸਾਰਿਆਂ ਨੂੰ ਸੱਦ ਕੇ ਕਿੱਥੇ ਤਾਂ ਉਹਨਾਂ ਨੂੰ ਮੋਢੇ ਨੂੰ ਥਾਪੜਾ ਦੇਣਾ ਚਾਹੀਦਾ ਸੀ ਵੀ ਉਹਨਾਂ ਨੂੰ ਸ਼ਾਬਾਸ਼ ਦੇਣੀ ਚਾਹੀਦੀ ਤੇ ਹੌਸਲਾ ਦੇਣਾ ਚਾਹੀਦਾ ਵੀ ਮੈਂ ਤੁਹਾਡੇ ਨਾਲ ਆ, ਤੁਸੀਂ ਗਰਾਊਂਡ ਲੈਵਲ ਤੇ ਕੰਮ ਕਰੋ, ਤਕੜੇ ਹੋ ਕੇ। ਪਰ ਕਿੱਥੇ ਉਹਨਾਂ ਦੇ ਕੁਝ ਅਫਸਰ ਨਹੀਂ ਚਾਹੁੰਦੇ ਵੀ ਜਿਹੜੀਆਂ ਇਹ ਕਮੇਟੀਆਂ ਕੰਮ ਕਰਨ। ਤੇ ਪਤਾ ਨਹੀਂ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਹਨਾ ਉਹ ਚਾਹੁੰਦੇ ਆ ਵੀ ਇਹ ਨਲਾਇਕੀ ਨਾ ਦਿਖਾਉਣ ਤੇ ਉਲਟ ਉਹ ਕਮੇਟੀਆਂ ਦੀ, ਤੁਸੀਂ ਦੇਖਿਆ ਹੀ ਆ ਹੁਣ ਪਿਛਲੇ 1-2 ਸਾਲ ਤੋਂ ਕਿੰਨੇ ਨਸ਼ਾ ਵਿਰੋਧੀ ਕਮੇਟੀਆਂ ਬਣੀਆਂ, ਸਾਰੀਆਂ ਇਸ ਕਿਸੇ ਨਾ ਕਿਸੇ ਝਮੇਲੇ 'ਚ ਹੀ ਫਸਾਈਆਂ ਜਾਂਦੀਆਂ ਇਸੇ ਕਰਕੇ, ਹਨਾ। ਤੇ ਮੈਂ ਤਾਂ ਬੇਨਤੀ ਕਰੂੰਗਾ ਸੀਐਮ ਸਾਹਿਬ ਨੂੰ ਵੀ ਉਹ ਜੇ ਵਾਕਈ ਉਹ ਸੀਰੀਅਸ ਆ ਨਸ਼ਾ ਮੁਕਤ ਪੰਜਾਬ ਕਰਨਾ, ਤਾਂ ਜਿੰਨੇ ਅੱਜ ਨਸ਼ਾ ਵਿਰੋਧੀ ਕਮੇਟੀਆਂ ਚੱਲ ਰਹੀਆਂ ਸਾਰੇ ਪੰਜਾਬ 'ਚ, ਉਹਨਾਂ ਦੀਆਂ ਲਿਸਟਾਂ ਬਣਾਉਣ, ਉਹਨਾਂ ਨੂੰ ਸੱਦਣ, ਉਹ ਸੱਦ ਕੇ ਹੌਸਲਾ ਦੇਣ, ਉਹਨਾਂ ਨੂੰ ਸ਼ਾਬਾਸ਼ ਦੇਣ ਵੀ ਤੁਸੀਂ ਕੰਮ ਕਰੋ, ਹਨਾ, ਸਰਕਾਰ ਤੁਹਾਡੇ ਪਿੱਠ ਤੇ ਖੜੀ ਹੈ।
ਇਹਦੇ 'ਚ ਗੱਲ ਕਰੀਏ ਤਾਂ ਪਿਛਲੇ ਸਮੇਂ ਦੇ ਵਿੱਚ ਲੱਖਾ ਸਿਧਾਣਾ, ਅਮਿਤੋਜ ਮਾਨ, ਹੋਰ ਕਈ ਸਮਾਜ ਸੇਵੀ ਸੰਸਥਾ ਨੇ ਫਿਰ ਮੋਗੇ ਵਿੱਚ ਇਕੱਠ ਕਾਫੀ ਤੁਹਾਡਾ ਸਾਥ ਦਿੱਤਾ ਤੇ ਉਹਨਾਂ ਲੋਕਾਂ ਲਈ ਤੁਹਾਡਾ ਕੀ ਸੁਨੇਹਾ?
ਉਹਨਾਂ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਆ, ਸੱਚ ਵਾਸਤੇ ਖੜੇ ਆ ਤੇ ਸਾਨੂੰ ਅੱਗੇ ਵੀ ਉਮੀਦ ਆ ਵੀ ਕਿਉਂਕਿ ਅਸੀਂ ਸੱਚੇ ਆ, ਸਾਡਾ ਇਹਦੇ ਵਿੱਚ ਕੋਈ ਕਸੂਰ ਨਹੀਂਗਾ ਤੇ ਸੱਚ ਹੀ ਜਿੱਤੂਗਾ। ਮਾਨਯੋਗ ਕੋਰਟ ਦੇ ਵਿੱਚ ਵੀ ਸੱਚ ਹੀ ਸਾਹਮਣੇ ਆਉਣਾ। ਜੋ ਹਨਾ ਕੁੜੀ ਨੇ ਜੋ ਸਾਨੂੰ ਪਤਾ ਵੀ ਉਹਨੂੰ ਮੈਡੀਕਲ ਵਾਲਾ ਜਿਹੜਾ ਫਸਲਾ ਕੇ ਸਾਡੇ ਤੇ ਉਹਨੇ ਹੀ ਬਿਆਨ ਦਵਾਏ ਆ, ਪਰ ਉਹ ਸੱਚ ਦਾ ਇੱਕ ਦਿਨ ਸਾਹਮਣੇ ਆਉਣਾ। ਪਰ ਮੈਂ ਲੱਖਾ ਜੀ, ਅਮਿਤੋਜ ਮਾਨ, ਜਿੰਨੇ ਵੀ ਮੋਗੇ ਦੇ ਜਾਂ ਪੰਜਾਬ ਦੇ ਇਨਸਾਫ ਪਸੰਦ ਲੋਕਾਂ ਨੇ ਅੱਜ ਸਾਡਾ ਸਾਥ ਦਿੱਤਾ, ਉਹਨਾਂ ਦਾ ਮੈਂ ਹੱਥ ਬੰਨ੍ਹ ਕੇ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦੇ ਸਾਥ ਕਰਕੇ ਅਸੀਂ ਇਹੋ ਜਿਹੇ ਪਰਚੇ ਤੋਂ ਅੱਜ ਬਚ ਗਏ ਆ। ਨਹੀਂ ਤਾਂ ਪੋਸਕੋ ਵਰਗੀਆਂ ਧਾਰਾਵਾਂ ਲਾ ਕੇ ਸਾਨੂੰ ਇੰਨਾ ਉਹਨਾਂ ਨੇ ਮਤਲਬ ਵੀ ਗੁੱਸਾ ਕੱਢਿਆ ਤੇ ਸਾਡਾ ਬਚਣਾ ਬਹੁਤ ਔਖਾ ਸੀ।
ਧੰਨਵਾਦ। ਸੋ ਇਹ ਸਨ ਸੁਖਦੀਪ ਸਿੰਘ, ਕਿਉਂਕਿ ਲਗਾਤਾਰ ਇਸ ਮਾਮਲੇ ਦੇ ਵਿੱਚ ਮਹਿੰਦਰਪਾਲ ਲੂੰਬਾ ਜੋ ਡਿਜੀਟਲ ਮੀਡੀਆ ਦੇ ਪੱਤਰਕਾਰ ਨੇ ਤੇ ਇਧਰੋਂ ਸਮਾਜ ਸੇਵੀ ਨੇ, ਦੋਹਾਂ ਦੇ ਉੱਪਰ ਜਿਹੜੀ ਕਾਰਵਾਈ ਕੀਤੀ ਗਈ ਸੀ, ਤਕਰੀਬਨ 20 ਦਿਨਾਂ ਬਾਅਦ ਇਹ ਆਪਣੇ ਘਰੇ ਪਹੁੰਚੇ ਆ। ਇਸ ਮਾਮਲੇ ਦੇ ਵਿੱਚ ਐਸਆਈਟੀ ਗਠਨ ਕੀਤੀ ਗਈ ਹੈ। ਜਿਸ ਤਰ੍ਹਾਂ ਇਹਨਾਂ ਵੱਲੋਂ ਧੰਨਵਾਦ ਕੀਤਾ ਗਿਆ ਕਿ ਜੇ ਲੋਕਾਂ ਵੱਲੋਂ ਇਹਨਾਂ ਨਾਲ ਖੜਿਆ ਗਿਆ ਹੈਗਾ, ਕਿਉਂਕਿ ਇਹਨਾਂ ਵੱਲੋਂ ਜੋ ਲੋਕ ਪੰਜਾਬ ਦਾ ਸੱਚ ਹੈ ਕਿ ਪੰਜਾਬ ਦੇ ਵਿੱਚ ਕਿਵੇਂ ਨਸ਼ੇ ਦੀ ਦਲਦਲ ਦੇ ਵਿੱਚ ਜਵਾਨੀ ਗਈ ਹੈ, ਉਹ ਸਰਕਾਰਾਂ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਨੂੰ ਇਹ ਚੀਜ਼ ਲੱਗਦਾ ਹੈ ਹਜਮ ਨਹੀਂ ਆਈ, ਜਿਸ ਕਾਰਨ ਇਹ ਕਾਰਵਾਈ ਕੀਤੀ ਗਈ ਹੈ। ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਜੋ ਕਰਨਾ ਸੀ ਕਰ ਦਿੱਤਾ, ਲੋਕਾਂ ਨੇ ਸਾਡਾ ਸਾਥ ਦਿੱਤਾ ਅਤੇ ਫਿਰ ਵੀ ਅਸੀਂ ਅੱਗੇ ਤੋਂ ਆਵਾਜ਼ ਚੁੱਕਦੇ ਰਵਾਂਗੇ। ਕੈਮਰਾਮੈਨ ਧਰਮਿੰਦਰ ਨਾਲ khabarnama ਲਈ ਜਗਤਾਰ ਸਿੰਘ।